ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ। ਜਿੱਦਾਂ ਕਿ ਤੁਹਾਨੂੰ ਪਤਾ ਹੈ ਕਿ ਸ਼ਹੀਦੀ ਜੋੜ ਮੇਲੇ ਸਟਾਰਟ ਹੋ ਚੁੱਕੇ ਹਨ, ਪੋਹ ਮਹੀਨਾ ਸ਼ੁਰੂ ਹੋ ਚੁੱਕਿਆ ਅਤੇ ਆਪਣਾ ਸ਼੍ਰੀ ਚਮਕੌਰ ਸਾਹਿਬ ਕੱਲ੍ਹ ਪਹਿਲਾ ਦੀਵਾਨ ਸੀ, ਅੱਜ ਦੂਜਾ, ਅਤੇ ਅਸੀਂ ਅੱਜ ਚੱਲੇ ਹਾਂ ਅਤੇ ਨਾਲ ਨਾਲ ਤੁਹਾਨੂੰ ਵੀ ਦਰਸ਼ਨ ਕਰਵਾਉਂਦੇ ਹਾਂ ਜਾ ਕੇ। ਚਲੋ ਆ ਜਾਓ, ਚੱਲਦੇ ਹਾਂ ਆਪਾਂ।
ਕੋਈ ਧੰਨ ਧੰਨ ਦਸ਼ਮੇਸ਼ ਮੇਰੇ ਸਾਈਆਂ, ਤੇਰੇ ਜਿਹਾ ਬਾਪ ਨਾ ਕੋਈ।
ਸੁਣਿਓ ਜਰਾ, ਚੱਕ ਫਤਿਹ ਸਿੰਘ ਨੂੰ ਖਿਡਾਉਣਾ ਚਾਹੁੰਦੇ ਹੋਣਗੇ, ਧਿਆਨ ਨਾਲ।
ਚੱਕ ਫਤਿਹ ਸਿੰਘ ਨੂੰ ਖਿਡਾਉਣਾ ਚਾਹੁੰਦੇ ਹੋਣਗੇ, ਬਾਂਹ ਦੇ ਉੱਤੇ ਆਪਣੀ ਸਵਾਉਣਾ ਚਾਹੁੰਦੇ ਹੋਣਗੇ, ਬਾਂਹ ਦੇ ਉੱਤੇ ਆਪਣੀ ਸਵਾਉਣਾ ਚਾਹੁੰਦੇ ਹੋਣਗੇ।
ਨੀਹਾਂ ਖਾ ਗਈਆਂ ਜਿਗਰ ਦੇ ਟੋਟੇ, ਨੀਹਾਂ ਖਾ ਗਈਆਂ ਜਿਗਰ ਦੇ ਟੋਟੇ, ਤਾਂ ਵੀ ਤੇਰੀ ਅੱਖ ਨਾ ਰੋਈ। ਧੰਨ
ਧੰਨ ਦਸ਼ਮੇਸ਼ ਮੇਰੇ ਸਾਈਆਂ, ਤੇਰੇ ਜਿਹਾ ਬਾਪ ਨਾ ਕੋਈ। ਧੰਨ ਧੰਨ ਦਸ਼ਮੇਸ਼ ਮੇਰੇ ਸਾਈਆਂ, ਤੇਰੇ ਜਿਹਾ ਬਾਪ ਨਾ ਕੋਈ।
ਆ ਸੁਣਿਓ, ਮੇਰੇ ਬਾਜਾਂ ਵਾਲੇ ਸ਼ਹਿਨਸ਼ਾਹ, ਤੂੰ ਜੋਤ ਅਗੰਮੀ। ਬਾਜਾਂ ਵਾਲੇ ਸ਼ਹਿਨਸ਼ਾਹ, ਤੂੰ ਜੋਤ ਅਗੰਮੀ। ਮੇਰੇ ਬਾਜਾਂ ਵਾਲੇ ਸ਼ਹਿਨਸ਼ਾਹ,
ਤੂੰ ਜੋਤ ਅਗੰਮੀ। ਮੇਰੇ ਬਾਜਾਂ ਵਾਲੇ ਸ਼ਹਿਨਸ਼ਾਹ, ਤੂੰ ਜੋਤ ਅਗੰਮੀ।
ਤੂੰ ਛੱਤ ਧਰਮ ਦੀ ਰੱਖ ਲਈ ਦੇ ਸਿਰਾਂ ਦੀ ਥੰਮੀ।
ਛੱਤ ਧਰਮ ਦੀ ਰੱਖ ਲਈ ਦੇ ਸਿਰਾਂ ਦੀ ਥੰਮੀ ਤੂੰ।
ਛੱਤ ਧਰਮ ਦੀ ਰੱਖ ਲਈ ਦੇ ਸਿਰਾਂ ਦੀ ਥੰਮੀ ਛੱਤ ਧਰਮ ਦੀ ਰੱਖ ਲਈ ਦੇ ਸਿਰਾਂ ਦੀ ਥੰਮੀ।
ਤੂੰ। ਪੜੋ। ਤੇਰੀ ਅਮਰ ਕਹਾਣੀ ਪਾਤਸ਼ਾਹ ਹੈ ਬਹੁਤ ਹੀ ਲੰਮੀ। ਅਮਰ ਕਹਾਣੀ ਪਾਤਸ਼ਾਹ ਹੈ ਬਹੁਤ ਹੀ ਲੰਮੀ ਤੇਰੀ।
ਅਮਰ ਕਹਾਣੀ ਪਾਤਸ਼ਾਹ ਹੈ ਬਹੁਤ ਹੀ ਲੰਮੀ।
ਹਾਂ,
ਅਮਰ ਕਹਾਣੀ ਪਾਤਸ਼ਾਹ ਹੈ ਬਹੁਤ ਹੀ ਲੰਮੀ।
ਪੜੋ। ਤੇਰੀ ਅਮਰ ਕਹਾਣੀ ਲੰਮੀ, ਹਾਂ ਅਮਰ। ਤੇਰੇ ਵਰਗਾ ਪੁੱਤਰ ਕੋਈ ਜੰਮ ਲਵੇ, ਤੇਰੇ ਵਰਗਾ ਪੁੱਤਰ ਕੋਈ ਜੰਮ ਲਵੇ, ਮਾਂ ਅਜੇ ਨਾ ਜੰਮੀ। ਵਰਗਾ ਪੁੱਤਰ ਕੋਈ ਜੰਮ ਲਵੇ, ਮਾਂ ਅਜੇ ਨਾ ਤੇਰੇ ਵਰ।
ਤੇਰੇ ਵਰਗਾ ਪੁੱਤਰ ਕੋਈ ਜੰਮ ਲਵੇ, ਮਾਂ ਅਜੇ ਨਾ ਜੰਮੀ। ਹਾਂ, ਵਰਗਾ ਪੁੱਤਰ ਕੋਈ ਜੰਮ ਲਵੇ, ਮਾਂ ਅਜੇ ਨਾ ਜੰਮੀ।
ਪੜੋ। ਤੇਰੇ ਵਰਗਾ ਪੁੱਤਰ, ਵਾਹ, ਤੇਰੇ ਵਰਗਾ
ਕੋਈ ਜੰਮ ਲਵੇ, ਮਾਂ ਅਜੇ ਨਾ ਜੰਮੀ।
ਮੇਰੇ ਬਾਜਾਂ ਵਾਲੇ ਸ਼ਹਿਨਸ਼ਾਹ, ਤੂੰ ਜੋਤ ਅਗੰਮੀ। ਤੇਰੀ ਅਮਰ ਕਹਾਣੀ ਪਾਤਸ਼ਾਹ ਹੈ ਬਹੁਤ ਹੀ ਲੰਮੀ।
ਹਾਂਜੀ, ਲੋ ਜੀ, ਆਪਾਂ ਘਰ ਪਹੁੰਚ ਚੁੱਕੇ ਹਾਂ ਅਤੇ ਜਿੱਦਾਂ ਕਿ ਤੁਹਾਨੂੰ ਪਤਾ ਅੱਜ ਦੂਜਾ ਦੀਵਾਨ ਸੀਗਾ ਸ਼ਹੀਦੀ ਜੋੜ ਮੇਲੇ ਦਾ ਸ਼੍ਰੀ ਚਮਕੌਰ ਸਾਹਿਬ। ਅਤੇ ਦੂਸਰੇ ਦਿ ਪੈ ਇਸ ਵਾਰ ਤਾਂ ਜ਼ਿਆਦਾ ਮਤਲਬ ਰਸ਼ ਹੋਇਆ ਸੰਗਤ ਦਾ, ਅਤੇ ਪਹਿਲਾਂ ਨਹੀਂ ਇੰਨਾ ਜ਼ਿਆਦਾ ਹੁੰਦਾ ਸੀਗਾ, ਅਤੇ ਇਸ ਵਾਰ ਬਹੁਤ ਬਹੁਤ ਜ਼ਿਆਦਾ ਰਸ਼ ਹੋਣ ਕਰਕੇ ਸਾਨੂੰ ਵੀ ਬਹੁਤ ਜ਼ਿਆਦਾ ਟਾਈਮ ਲੱਗ ਗਿਆ ਗੁਰਦੁਆਰਾ ਸਾਹਿਬ ਮੱਥਾ ਟੇਕਦੇ ਟੇਕਦਿਆਂ ਨੂੰ। ਅਤੇ ਚਲੋ ਕੋਈ ਨਹੀਂ, ਬਾਕੀ ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤੇ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਤੇ ਕੱਲ੍ਹ ਨੂੰ ਫੇਰ ਜਾਵਾਂਗੇ, ਕੱਲ੍ਹ ਨੂੰ ਲਾਸਟ ਦਾ ਦੀਵਾਨ ਆ ਸ਼ਹੀਦੀ ਜੋੜ ਮੇਲੇ ਦਾ ਸ਼੍ਰੀ ਚਮਕੌਰ ਸਾਹਿਬ, ਤੇ ਕੱਲ੍ਹ ਨੂੰ ਵੀ ਤੁਹਾਨੂੰ ਦਰਸ਼ਨ ਕਰਾਵਾਂਗੇ ਜ਼ਰੂਰ। ਤੇ ਬਾਕੀ ਮੇਰੇ ਚੈਨਲ ਤੁਸੀਂ ਸਬਸਕ੍ਰਾਈਬ ਕਰ ਦਿਓ ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਤੇ ਲਾਈਕ ਕਰ ਦਿਓ। ਧੰਨਵਾਦ ਸਾਰਿਆਂ ਦਾ।